ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, ਅੱਜ 15 ਨਵੰਬਰ, 11ਵਾਂ ਮਹੀਨਾ 2024, ਦਿਨ ਸ਼ੁੱਕਰਵਾਰ, ਸੰਗਰੂਰ ਬਾਸਮਤੀ ਝੋਨੇ ਦੇ ਰੇਟ ਲੈ ਕੇ ਫੇਰ ਹਾਜ਼ਰ ਹੋਏ ਹਾਂ ਜੀ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਉਹ ਸਾਈਡ ਤੇ ਕਾਲਾ ਜਿਹਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਜੇ ਅੱਜ ਆਪਾਂ ਆਮਦ ਦੀ ਗੱਲ ਕਰੀਏ, ਅੱਜ 22,000 ਗੱਟੇ ਦੇ ਨੇੜੇ ਤੇੜੇ ਜਿਹੜਾ ਸੰਗਰੂਰ ਗੱਡੀ ਮੰਡੀ ਦੇ ਵਿੱਚ ਬਾਸਮਤੀ ਝੋਨਾ ਪਹੁੰਚਿਆ ਜੀ। ਕਿਸਾਨ ਭਰਾਵੋ, ਜੇ ਆਪਾਂ ਵੈਰਾਈਟੀਆਂ ਦੀ ਗੱਲ ਕਰੀਏ ਤਾਂ ਅੱਜ 1121, ਬਾਸਮਤੀ 1885, ਮੁੱਛਲ 1401, ਬਾਸਮਤੀ 1718, ਬਾਸਮਤੀ 1509, ਪੰਜਾਬ ਬਾਸਮਤੀ 7, ਬਾਸਮਤੀ 1847 ਅਤੇ ਨਰਮਾ। ਜੇ ਕਿਸਾਨ ਭਰਾਵੋ ਆਪਾਂ ਇਹਨਾਂ ਵੈਰਾਈਟੀਆਂ ਵਿੱਚ ਐਡ ਦੀ ਗੱਲ ਕਰੀਏ ਤਾਂ ਅੱਜ ਨਵੀਂ ਵੈਰਾਈਟੀ ਆ ਜਿਹੜੀ 1885, ਉਹ ਨਵੀਂ ਐਡ ਹੋ ਗਈ। ਕਿਸਾਨ ਭਰਾਵੋ, ਜੇ ਹੁਣ ਆਪਾਂ ਕਰੀਏ ਭਾਅ ਦੀ ਗੱਲ ਤਾਂ 1121 ਝੋਨਾ ਜਿਹੜਾ ਸੰਗਰੂਰ ਮੰਡੀ ਦੇ ਵਿੱਚ 3200 ਰੁਪਏ ਤੋਂ ਲੈ ਕੇ 3900 ਰੁਪਏ ਕੁਆਂਟਲ ਦੇ ਹਿਸਾਬ ਨਾਲ ਇਹਦਾ ਰੇਟ ਰਿਹਾ ਜੀ ਅੱਜ। ਕਿਸਾਨ ਭਰਾਵੋ, ਜਿਹੜੀ ਨਵੀਂ ਵੈਰਾਈਟੀ ਆਈ ਹੈ ਸੰਗਰੂਰ ਮੰਡੀ ਅੱਜ ਪਹਿਲੀ ਗੇਰੀ, ਉਹ ਹੈਗੀ ਹੈ 1885। ਇਹਦਾ ਇਹ ਰੇਟ ਦੀ ਗੱਲ ਕਰੀਏ ਕਿਸਾਨ ਭਰਾਵੋ, 3100 ਰੁਪਏ ਤੋਂ ਲੈ ਕੇ 3700 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਵਿਕੀ ਹੈ ਜੀ ਇਹ। ਮੁੱਛਲ 1401 ਵੈਰਾਈਟੀ 3100 ਰੁਪਏ ਤੋਂ ਲੈ ਕੇ 3530 ਰੁਪਏ ਪ੍ਰਤੀ ਕੁਆਂਟਲ ਵਿਕੀ ਜੀ। ਅਗਲੀ ਵੈਰਾਈਟੀ ਕਿਸਾਨ ਭਰਾਵੋ ਬਾਸਮਤੀ 1718, 3100 ਰੁਪਏ ਤੋਂ ਲੈ ਕੇ 3500 ਰੁਪਏ ਕੁਆਂਟਲ ਸੰਗਰੂਰ ਮੰਡੀ ਵਿੱਚ ਵਿਕੀ ਹੈ ਜੀ ਇਹ। ਕਿਸਾਨ ਭਰਾਵੋ, ਜੇ ਆਪਾਂ ਗੱਲ ਕਰੀਏ ਬਾਸਮਤੀ 1509 ਬਾਰੇ ਤਾਂ ਇਹਦਾ ਜਿਹੜਾ ਰੇਟ ਹੈ ਅੱਜ 2900 ਰੁਪਏ ਤੋਂ ਲੈ ਕੇ 3400 ਰੁਪਏ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਵਿਕੀ ਹੈ ਜੀ ਇਹ। ਪੰਜਾਬ ਬਾਸਮਤੀ 7, ਇਹ ਕਿਸਾਨ ਭਰਾਵੋ 2800 ਰੁਪਏ ਤੋਂ ਲੈ ਕੇ 3100 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਵਿਕੀ ਹੈ ਜੀ ਅੱਜ। ਕਿਸਾਨ ਭਰਾਵੋ, 1847 ਬਾਸਮਤੀ 2600 ਰੁਪਏ ਤੋਂ ਲੈ ਕੇ 2980 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜਿਹੜੀ ਆਪਾਂ ਨੂੰ ਸੰਗਰੂਰ ਮੰਡੀ ਦੇ ਵਿੱਚ ਇਹਦਾ ਰੇਟ ਹੈ ਵੇਖਣ ਨੂੰ ਮਿਲਿਆ ਜੀ। ਜੇ ਹੁਣ ਆਪਾਂ ਗੱਲ ਕਰੀਏ ਨਰਮੇ ਦੀ ਤਾਂ ਨਰਮਾ ਅੱਜ 7000 ਰੁਪਏ ਕੁਆਂਟਲ ਤੋਂ ਲੈ ਕੇ ਵੱਧ ਤੋਂ ਵੱਧ 7300 ਰੁਪਏ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਵਿਕ ਗਿਆ ਜੀ।
ਕਿਸਾਨ ਭਰਾਵੋ, ਰੋਜ਼ ਦੀ ਤਰ੍ਹਾਂ ਜੇ ਆਪਾਂ ਗੱਲ ਕਰੀਏ ਇੱਕ ਨੰਬਰ ਵੈਰਾਈਟੀ, ਉਹ ਹੈਗੀ ਜੀ 1121, 3200 ਤੋਂ ਲੈ ਕੇ 3900। ਦੋ ਨੰਬਰ ਤੇ ਕਿਸਾਨ ਭਰਾਵੋ, ਜੇ ਆਪ ਜੇ ਵੈਰਾਈਟੀ ਦੀ ਗੱਲ ਕਰੀਏ ਤਾਂ ਉਹ ਹੈਗੀ 1885, 3100 ਰੁਪਏ ਤੋਂ ਲੈ ਕੇ 3700 ਰੁਪਏ ਵਿਕੀ ਜੀ। ਤਿੰਨ ਨੰਬਰ ਤੇ ਕਿਸਾਨ ਭਰਾਵੋ ਅੱਜ ਵੈਰਾਈਟੀ ਆਉਂਦੀ ਜੀ ਮੁੱਛਲ 1401, 3100 ਰੁਪਏ ਤੋਂ ਲੈ ਕੇ 3530 ਰੁਪਏ ਵਿਕੀ ਹੈ ਜੀ। ਕਿਸਾਨ ਭਰਾਵੋ, ਚਾਰ ਨੰਬਰ ਤੇ 1718 ਆ ਗਈ ਜੀ, ਇਹ ਵੀ 3100 ਰੁਪਏ ਤੋਂ ਲੈ ਕੇ 3500 ਰੁਪਏ ਕੁਇੰਟਲ ਦੇ ਹਿਸਾਬ ਨਾਲ ਵਿਕੀ ਹੈ ਜੀ। ਕਿਸਾਨ ਭਰਾਵੋ, ਹਰ ਰੋਜ਼ ਦੀ ਤਰ੍ਹਾਂ ਜੇ ਘੱਟ ਰੇਟ ਤੇ ਵਿਕਣ ਵਾਲੀ ਵੈਰਾਈਟੀ ਹੈਗੀ 1847, ਜਿਹੜੀ ਆਪਾਂ ਨੂੰ 2600 ਰੁਪਏ ਤੋਂ ਲੈ ਕੇ 2980 ਰੁਪਏ ਜਿਹੜਾ ਆਪਾਂ ਨੂੰ ਰੇਟ ਹੈ ਸੰਗਰੂਰ ਮੰਡੀ ਵਿੱਚ ਵੇਖਣ ਨੂੰ ਮਿਲਿਆ ਜੀ। ਸੋ ਕਿਸਾਨ ਭਰਾਵੋ, ਕੱਲ੍ਹ ਦੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ ਜੀ ਸੰਗਰੂਰ ਮੰਡੀ ਦੀ। ਸੋ ਇਹ ਸਨ ਅੱਜ ਦੇ ਰੇਟ। ਧੰਨਵਾਦ, ਸਤਿ ਸ੍ਰੀ ਅਕਾਲ ਜੀ।